ਮੇਰਾ ਨਾਮ ਰਜਨੀ ਆ, ਮੇਰੀ ਉਮਰ ਇੱਕੀ ਸਾਲ ਦੀ ਆ। ਮੈਂ ਬਾਰ੍ਹਵੀਂ ਕਲਾਸ ਤੋਂ ਬਾਅਦ ਸਕੂਲੋਂ ਹਟ ਗਈ ਸੀ ਕਿਉਂਕਿ ਮੇਰੇ ਘਰ ਦੇ ਬਹੁਤ ਜ਼ਿਆਦਾ ਸਖਤ ਨੇ। ਉਹ ਕੁੜੀਆਂ ਨੂੰ ਬਾਹਰ ਭੇਜ ਕੇ ਖੁਸ਼ ਨਹੀਂ ਆ ਕਿਉਂਕਿ ਉਹ ਕਾਲਜ ਲਾਉਣ ਦੇ ਹੱਕ ਵਿੱਚ ਨਹੀਂ ਆ। ਹੁਣ ਮੈਂ ਘਰ ਵਿੱਚ ਹੀ ਰਹਿੰਦੀ ਆ। ਮੈਂ ਘਰਦਿਆਂ ਨੂੰ ਕਈ ਵਾਰ ਕਿਹਾ ਕਿ ਮੈਨੂੰ ਕਾਲਜ ਨਹੀਂ ਲਾਉਣਾ ਤਾਂ ਮੈਨੂੰ ਪ੍ਰਾਈਵੇਟ ਪੇਪਰ ਦਵਾ ਦਿਓ, ਪਰ ਘਰ ਦੇ ਇਸ ਗੱਲ ਲਈ ਨਹੀਂ ਮੰਨਦੇ ਸੀ। ਫਿਰ ਮੈਂ ਆਪਣੀ ਭੈਣ ਜੋ ਵਿਆਹੀ ਹੋਈ ਆ ਉਹਦੇ ਕੋਲੇ ਫਰਮਾਇਸ਼ ਪਾਈ ਕਿ ਘਰਦਿਆਂ ਨੂੰ ਕਹਿ ਮੈਨੂੰ ਪ੍ਰਾਈਵੇਟ ਪੇਪਰ ਦਵਾ ਦੇਣ, ਕਿਉਂਕਿ ਅੱਜ ਕੱਲ੍ਹ ਬਾਰਾਂ ਪੜ੍ਹਿਆਂ ਨੂੰ ਕੌਣ ਪੁੱਛਦਾ ਆ। ਭੈਣ ਕਹਿੰਦੀ ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਜੀਜੇ ਨੂੰ ਲੈ ਕੇ ਕਿਸੇ ਦਿਨ ਘਰ ਆਊਂਗੀ ਅਤੇ ਅਸੀਂ ਦੋਵੇਂ ਘਰਦਿਆਂ ਨਾਲ ਗੱਲ ਕਰਾਂਗੇ। ਐਤਵਾਰ ਨੂੰ ਘਰ ਮੇਰਾ ਜੀਜਾ ਅਤੇ ਮੇਰੀ ਭੈਣ ਆਏ ਕਿਉਂਕਿ ਉਸ ਦਿਨ ਉਹਨਾਂ ਦੇ ਬੱਚੇ ਨੂੰ ਸਕੂਲੋਂ ਛੁੱਟੀ ਸੀ। ਮੇਰੀ ਭੈਣ ਦੇ ਇੱਕ ਮੁੰਡਾ ਹੀ ਸੀ ਜੋ ਨਰਸਰੀ ਵਿੱਚ ਪੜ੍ਹਦਾ ਆ। ਮੇਰੇ ਘਰ ਵਿੱਚ ਮੇਰੇ ਮੰਮੀ ਡੈਡੀ ਅਤੇ ਮੇਰੇ ਚਾਚਾ ਚਾਚੀ ਆ। ਡੈਡੀ ਮੈਨੂੰ ਕਾਲਜ ਲਾਉਣ ਲਈ ਤਾਂ ਕੀ ਮੰਨਣਾ, ਉਹ ਤਾਂ ਪ੍ਰਾਈਵੇਟ ਪੇਪਰ ਦੇਣ ਲਈ ਵੀ ਨਹੀਂ ਮੰਨਦੇ ਸੀ। ਫਿਰ ਮੇਰੇ ਜੀਜੇ ਨੇ ਕਈ ਵਾਰ ਸਮਝਾਇਆ ਕਿ ਅੱਜ ਕੱਲ੍ਹ ਪਲੱਸ ਟੂ ਕਰੇ ਨੂੰ ਕੋਈ ਨਹੀਂ ਪੁੱਛਦਾ, ਇਸ ਕਰਕੇ ਤੁਸੀਂ ਇਹਨੂੰ ਥੋੜ੍ਹਾ ਅੱਗੇ ਪੜ੍ਹਾ ਦਿਓ, ਚੰਗਾ ਰਿਸ਼ਤਾ ਮਿਲ ਜਾਊਗਾ। ਨਾਲੇ ਅੱਜ ਕੱਲ੍ਹ ਪੜ੍ਹੇ ਲਿਖੇ ਦਾ ਜ਼ਮਾਨਾ ਆ, ਜੇ ਥੋੜ੍ਹਾ ਪੜ੍ਹ ਲਿਖ ਜਾਊਗੀ ਤਾਂ ਅੱਗੇ ਕੁਝ ਕਰ ਲਊਗੀ। ਫਿਰ ਮੇਰੇ ਜੀਜੇ ਦੀ ਗੱਲ ਮੇਰੇ ਘਰਦਿਆਂ ਨੂੰ ਮੰਨਣੀ ਪਈ। ਉਹਨਾਂ ਨੇ ਮੇਰੀ ਐਡਮਿਸ਼ਨ ਕੁੜੀਆਂ ਵਾਲੇ ਕਾਲਜ ਕਰਵਾ ਦਿੱਤੀ। ਉਹਨਾਂ ਨੇ ਮੈਨੂੰ ਸਖਤ ਹਦਾਇਤ ਦਿੱਤੀ ਸੀ ਕਿ ਜੇ ਤੂੰ ਥੋੜ੍ਹੀ ਜਿਹੀ ਵੀ ਕਿਤੇ ਗਲਤੀ ਕੀਤੀ ਤਾਂ ਅਸੀਂ ਤੈਨੂੰ ਬਖਸ਼ਾਂਗੇ ਨਹੀਂ। ਮੈਂ ਬਹੁਤ ਖੁਸ਼ ਸੀ ਕਿਉਂਕਿ ਮੈਨੂੰ ਤਾਂ ਪ੍ਰਾਈਵੇਟ ਪੇਪਰ ਦੀ ਉਮੀਦ ਨਹੀਂ ਸੀ, ਪਰ ਉਹਨਾਂ ਨੇ ਤਾਂ ਮੇਰੀ ਕਾਲਜ ਵਿੱਚ ਐਡਮਿਸ਼ਨ ਕਰਵਾ ਦਿੱਤੀ। ਮੈਂ ਆਪਣੇ ਜੀਜੇ ਦਾ ਬਹੁਤ ਧੰਨਵਾਦ ਕੀਤਾ। ਮੈਨੂੰ ਪਿੰਡੋਂ ਬੱਸ ਲੈਣ ਆਉਂਦੀ ਸੀ ਅਤੇ ਪਿੰਡ ਹੀ ਛੱਡ ਕੇ ਜਾਂਦੀ ਸੀ। ਮੇਰੀ ਪਿੰਡ ਦੀਆਂ ਹੋਰ ਵੀ ਕਾਫੀ ਕੁੜੀਆਂ ਉਸ ਕਾਲਜ ਵਿੱਚ ਪੜ੍ਹਦੀਆਂ ਸੀ। ਉਹ ਕਾਲਜ ਸਿਰਫ ਕੁੜੀਆਂ ਦਾ ਹੀ ਸੀ। ਮੇਰੀ ਪੜ੍ਹਾਈ ਸਟਾਰਟ ਹੋ ਗਈ ਸੀ। ਮੈਂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਮੈਂ ਸੋਚ ਲਿਆ ਸੀ ਕਿ ਮੈਂ ਪੜ੍ਹ ਕੇ ਘਰਦਿਆਂ ਨੂੰ ਕੁਝ ਬਣ ਕੇ ਦਿਖਾਊਂਗੀ। ਇਸ ਤਰ੍ਹਾਂ ਹੀ ਹੁਣ ਮੈਂ ਕਾਲਜ ਜਾਣ ਲੱਗ ਪਈ ਸੀ। ਮੇਰੀਆਂ ਉੱਥੇ ਹੋਰ ਵੀ ਬਹੁਤ ਸਹੇਲੀਆਂ ਬਣ ਗਈਆਂ ਸੀ ਅਤੇ ਕਾਫੀ ਨਾਲ ਦੇ ਪਿੰਡਾਂ ਦੀਆਂ ਕੁੜੀਆਂ ਪੜ੍ਹਦੀਆਂ ਸੀ। ਮੇਰੇ ਦੋ ਭਰਾ ਆ, ਇੱਕ ਮੇਰੇ ਨਾਲੋਂ ਛੋਟਾ ਅਤੇ ਇੱਕ ਵੱਡਾ ਆ। ਉਹ ਅਜੇ ਸਕੂਲ ਵਿੱਚ ਪੜ੍ਹਦੇ ਆ ਅਤੇ ਮੇਰੇ ਚਾਚਾ ਚਾਚੀ ਦੇ ਕੋਈ ਬੱਚਾ ਨਹੀਂ ਆ। ਇੱਕ ਦਿਨ ਜਦੋਂ ਮੈਂ ਕਾਲਜ ਵਿੱਚੋਂ ਪੜ੍ਹ ਕੇ ਆਈ ਤਾਂ ਮੈਂ ਵੇਖਿਆ ਕਿ ਮੇਰੀ ਚਾਚੀ ਦੇ ਕਮਰੇ ਵਿੱਚੋਂ ਕੋਈ ਆਵਾਜ਼ ਆ ਰਹੀ ਸੀ। ਜਦੋਂ ਮੈਂ ਆਪਣੀ ਮੰਮੀ ਕੋਲ ਕਮਰੇ ਵਿੱਚ ਗਈ ਤਾਂ ਮੰਮੀ ਦੱਸਣ ਲੱਗੀ ਕਿ ਤੇਰਾ ਚਾਚਾ ਅਤੇ ਤੇਰਾ ਡੈਡੀ ਤਾਂ ਅੱਜ ਬਾਜ਼ਾਰ ਗਏ ਹੋਏ ਆ। ਫਿਰ ਮੈਂ ਸੋਚਣ ਲੱਗੀ ਕਿ ਚਾਚੀ ਦੇ ਕਮਰੇ ਵਿੱਚ ਕੌਣ ਹੋਊ। ਸਾਡੇ ਸਾਰੇ ਕਮਰੇ ਕੋਠੀ ਦੇ ਵਿੱਚ ਸੀ, ਪਰ ਚਾਚੀ ਨੇ ਕਮਰਾ ਕੋਠੀ ਤੋਂ ਬਾਹਰ ਵਾਲਾ ਲਿਆ ਸੀ। ਅਸੀਂ ਕੋਠੀ ਤੋਂ ਬਾਹਰ ਇੱਕ ਕਮਰਾ ਬਣਾਇਆ ਸੀ ਜੋ ਕਿ ਮੇਨ ਗੇਟ ਦੇ ਬਿਲਕੁਲ ਲਾਗੇ ਸੀ। ਮੈਂ ਮੰਮੀ ਨੂੰ ਪੁੱਛਿਆ ਕਿ ਚਾਚੀ ਦੇ ਕਮਰੇ ਵਿੱਚ ਕੌਣ ਆ, ਤਾਂ ਮੰਮੀ ਕਹਿਣ ਲੱਗੀ ਪਤਾ ਨਹੀਂ, ਮੈਂ ਤਾਂ ਉਦੋਂ ਦੀ ਸੁੱਤੀ ਪਈ ਸੀ ਅਤੇ ਤੇਰੇ ਆਈ ਤੋਂ ਉੱਠੀ ਆ। ਮੰਮੀ ਨੇ ਇਸ ਗੱਲ 'ਤੇ ਜ਼ਿਆਦਾ ਗੌਰ ਨਾ ਕੀਤਾ, ਪਰ ਮੈਨੂੰ ਲੱਗ ਰਿਹਾ ਸੀ ਜਿਵੇਂ ਅੰਦਰੋਂ ਕਿਸੇ ਬੰਦੇ ਦੀ ਆਵਾਜ਼ ਆ ਰਹੀ ਹੋਵੇ। ਪਰ ਮੰਮੀ ਕਹਿ ਰਹੀ ਸੀ ਕਿ ਤੇਰਾ ਚਾਚਾ ਤਾਂ ਘਰ ਨਹੀਂ ਆ। ਮੇਰਾ ਧਿਆਨ ਵਾਰ-ਵਾਰ ਚਾਚੀ ਦੇ ਕਮਰੇ ਵੱਲ ਜਾ ਰਿਹਾ ਸੀ। ਫਿਰ ਮੈਨੂੰ ਲੱਗਾ ਕਿਸੇ ਨਾਲ ਵੀਡੀਓ ਕਾਲ 'ਤੇ ਗੱਲ ਕਰ ਰਹੀ ਹੋਊਗੀ।
ਅਗਲੇ ਦਿਨ ਫੇਰ ਉਸੇ ਤਰ੍ਹਾਂ ਹੋਇਆ। ਉਸ ਦਿਨ ਚਾਚਾ ਖੇਤ ਗਿਆ ਹੋਇਆ ਸੀ। ਜਦੋਂ ਮੈਂ ਕਾਲਜ ਤੋਂ ਘਰ ਆਈ ਤਾਂ ਮੈਂ ਦੇਖਿਆ ਕਿ ਚਾਚੀ ਫਿਰ ਕਿਸੇ ਨਾਲ ਗੱਲਾਂ ਕਰ ਰਹੀ ਸੀ। ਪਰ ਅੱਜ ਮੈਂ ਜਦੋਂ ਧਿਆਨ ਨਾਲ ਸੁਣਿਆ ਤਾਂ ਉਹ ਗੱਲਾਂ ਫੋਨ 'ਤੇ ਨਹੀਂ ਬਲਕਿ ਰੀਅਲ ਵਿੱਚ ਕਿਸੇ ਨਾਲ ਬੈਠ ਕੇ ਕਰ ਰਹੀ ਸੀ। ਤੇ ਚਾਚੀ ਦੇ ਰੂਮ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਮੈਂ ਸੋਚਿਆ ਕਿ ਅੱਜ ਮੈਂ ਵੇਖਦੀ ਹਾਂ ਕਿ ਅੰਦਰ ਕੌਣ ਆ। ਜਦੋਂ ਮੈਂ ਦਰਵਾਜ਼ਾ ਖੜਕਾਇਆ ਤਾਂ ਚਾਚੀ ਜਿਸ ਨਾਲ ਗੱਲਾਂ ਕਰ ਰਹੀ ਸੀ ਉਹ ਆਵਾਜ਼ ਬੰਦ ਹੋ ਗਈ। ਉਹ ਦੋਵੇਂ ਜਾਣੇ ਚੁੱਪ ਕਰ ਗਏ। ਜਦੋਂ ਮੈਂ ਦੁਬਾਰਾ ਆਵਾਜ਼ ਮਾਰੀ ਤਾਂ ਚਾਚੀ ਨੇ ਦਰਵਾਜ਼ਾ ਖੋਲ੍ਹ ਦਿੱਤਾ। ਜਦੋਂ ਚਾਚੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਸਿਰਫ ਚਾਚੀ ਸੀ, ਹੋਰ ਕੋਈ ਨਹੀਂ ਸੀ। ਮੈਂ ਹੈਰਾਨ ਰਹਿ ਗਈ ਕਿਉਂਕਿ ਮੇਰੇ ਕੰਨਾਂ ਵਿੱਚ ਆਵਾਜ਼ ਪਈ, ਇਸੇ ਕਰਕੇ ਤਾਂ ਮੈਂ ਵੇਖਣ ਆਈ ਸੀ। ਪਰ ਜਦੋਂ ਮੈਂ ਹੁਣ ਵੇਖਿਆ ਤਾਂ ਚਾਚੀ ਇਕੱਲੀ ਰੂਮ ਵਿੱਚ ਬੈਠੀ ਸੀ ਤੇ ਮੈਨੂੰ ਕਹਿਣ ਲੱਗੀ, ਹਾਂ ਦੱਸ ਕੀ ਆ? ਮੈਂ ਚਾਚੀ ਨੂੰ ਕਿਹਾ, ਮੈਨੂੰ ਲੱਗਾ ਕੋਈ ਰਿਸ਼ਤੇਦਾਰ ਆਇਆ ਹੋਇਆ। ਉਹ ਕਹਿੰਦੀ, ਕਿੱਥੇ ਆ ਰਿਸ਼ਤੇਦਾਰ? ਮੈਂ ਤਾਂ ਸੁੱਤੀ ਪਈ ਸੀ, ਤੂੰ ਆ ਕੇ ਮੈਨੂੰ ਜਗਾ ਦਿੱਤਾ, ਕੋਈ ਕੰਮ ਸੀ? ਮੈਂ ਕਿਹਾ, ਨਹੀਂ ਨਹੀਂ, ਕੋਈ ਕੰਮ ਨਹੀਂ ਸੀ। ਇੰਨਾ ਕਹਿ ਕੇ ਮੈਂ ਅੰਦਰ ਆ ਗਈ, ਪਰ ਮੈਨੂੰ ਪੂਰਾ ਯਕੀਨ ਸੀ ਕਿ ਅੰਦਰ ਕੋਈ ਹੈਗਾ ਸੀ, ਕਿਸੇ ਬੰਦੇ ਦੀ ਆਵਾਜ਼ ਆ ਰਹੀ ਸੀ, ਪਰ ਉਹ ਬੰਦਾ ਬਹੁਤ ਹੌਲੀ-ਹੌਲੀ ਬੋਲ ਰਿਹਾ ਸੀ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗ ਰਹੀ ਸੀ ਕਿ ਚਾਚੀ ਮੈਨੂੰ ਝੂਠ ਕਿਉਂ ਬੋਲ ਰਹੀ ਸੀ, ਜਦ ਕਿ ਉਹ ਜਾਗਦੀ ਬੈਠੀ ਸੀ, ਕਿਸੇ ਨਾਲ ਗੱਲਾਂ ਕਰ ਰਹੀ ਸੀ, ਪਰ ਉਹ ਤਾਂ ਇੱਕਦਮ ਸਾਫ਼ ਹੀ ਮੁੱਕਰ ਗਈ। ਇਸ ਗੱਲ ਦੀ ਮੈਨੂੰ ਕੁਝ ਸਮਝ ਜਿਹੀ ਨਾ ਲੱਗੀ। ਫਿਰ ਮੈਨੂੰ ਲੱਗਾ ਉਹ ਜ਼ਰੂਰ ਕਿਸੇ ਨਾਲ ਵੀਡੀਓ ਕਾਲ 'ਤੇ ਗੱਲ ਕਰ ਰਹੀ ਹੋਊਗੀ, ਪਰ ਜੇ ਉਹ ਗੱਲ ਕਰ ਰਹੀ ਸੀ ਤਾਂ ਫਿਰ ਉਹ ਮੈਨੂੰ ਝੂਠ ਕਿਉਂ ਬੋਲ ਰਹੀ ਆ? ਇਸੇ ਤਰ੍ਹਾਂ ਹੀ ਮੈਂ ਅਗਲੇ ਦਿਨ ਫਿਰ ਕਾਲਜ ਤੋਂ ਆ ਕੇ ਇਸ ਗੱਲ ਦੀ ਗੌਰ ਕੀਤੀ, ਪਰ ਉਸ ਦਿਨ ਚਾਚਾ ਘਰ ਸੀ ਤੇ ਉਸ ਦਿਨ ਚਾਚੀ ਸੁੱਤੀ ਪਈ ਸੀ। ਫਿਰ ਮੈਂ ਇਹ ਗੱਲ ਦਿਮਾਗ ਵਿੱਚ ਨਾ ਲਿਆਂਦੀ, ਮੈਨੂੰ ਲੱਗਾ ਮੈਨੂੰ ਭੁਲੇਖਾ ਲੱਗਾ ਹੋਊਗਾ। ਜਦੋਂ ਹੀ ਮੈਂ ਵੇਖਦੀ ਚਾਚੀ ਕਿਸੇ ਨਾਲ ਚੈਟ ਕਰਦੀ ਰਹਿੰਦੀ ਸੀ। ਜਦੋਂ ਮੈਂ ਉਹਦੇ ਕੋਲ ਬੈਠ ਜਾਂਦੀ ਤਾਂ ਇੱਕਦਮ ਆਪਣਾ WhatsApp ਬੰਦ ਕਰ ਦਿੰਦੀ ਸੀ ਤੇ ਕੁਝ ਹੋਰ ਵੀਡੀਓ ਵਗੈਰਾ ਦੇਖਣ ਲੱਗ ਜਾਂਦੀ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਮੇਰੇ ਤੋਂ ਕੀ ਲੁਕੋ ਰਹੀ ਆ। ਇੱਕ ਦਿਨ ਮੈਂ ਤੇ ਚਾਚੀ ਇਕੱਲੀਆਂ ਬੈਠੀਆਂ ਸੀ। ਚਾਚੀ ਮੈਨੂੰ ਕਹਿਣ ਲੱਗੀ, ਤੈਨੂੰ ਇੱਕ ਗੱਲ ਪੁੱਛਾਂ? ਮੈਂ ਕਿਹਾ, ਹਾਂਜੀ ਪੁੱਛੋ। ਚਾਚੀ ਮੈਨੂੰ ਕਹਿੰਦੀ, ਤੇਰੇ ਕਾਲਜ ਦਾ ਮਾਹੌਲ ਕਿਹੋ ਜਿਹਾ? ਮੈਂ ਕਿਹਾ, ਵਧੀਆ। ਚਾਚੀ ਮੈਨੂੰ ਕਹਿਣ ਲੱਗੀ, ਮੈਂ ਸੁਣਿਆ ਉੱਥੇ ਕੁੜੀਆਂ ਬਹੁਤ ਗੰਦ ਪਾਉਂਦੀਆਂ, ਮਤਲਬ ਆਪਣੇ ਕੋਲ ਪਰਸਨਲ ਫੋਨ ਰੱਖਦੀਆਂ ਨੇ। ਤਾਂ ਮੈਂ ਚਾਚੀ ਨੂੰ ਕਿਹਾ, ਮੈਨੂੰ ਤਾਂ ਇਸ ਗੱਲ ਦਾ ਬਿਲਕੁਲ ਵੀ ਨਹੀਂ ਪਤਾ। ਤਾਂ ਮੈਂ ਚਾਚੀ ਨੂੰ ਕਿਹਾ, ਤੁਹਾਨੂੰ ਇਸ ਬਾਰੇ ਕਿਸ ਨੇ ਦੱਸਿਆ? ਚਾਚੀ ਕਹਿੰਦੀ, ਉਹ ਤਾਂ ਮੈਨੂੰ ਕਿਸੇ ਨੇ ਦੱਸਿਆ ਸੀ। ਫਿਰ ਚਾਚੀ ਮੈਨੂੰ ਕਹਿਣ ਲੱਗੀ, ਇੱਕ ਗੱਲ ਹੋਰ ਦੱਸ ਕਿ ਤੇਰਾ ਕੋਈ ਬॉयਫ੍ਰੈਂਡ ਹੈਗਾ? ਮੈਂ ਚਾਚੀ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਤੇ ਮੈਂ ਚਾਚੀ ਨੂੰ ਕਹਿਣ ਲੱਗੀ, ਤੁਸੀਂ ਕਿਹੋ ਜਿਹੇ ਸਵਾਲ ਮੈਨੂੰ ਪੁੱਛ ਰਹੇ ਹੋ? ਤਾਂ ਚਾਚੀ ਕਹਿਣ ਲੱਗੀ, ਤੂੰ ਮੈਨੂੰ ਆਪਣੀਆਂ ਸਹੇਲੀਆਂ ਵਾਂਗ ਹੀ ਸਮਝ, ਤੁਸੀਂ ਕੁੜੀਆਂ ਵਿੱਚ ਵੀ ਤੇ ਇੱਦਾਂ ਦੀਆਂ ਗੱਲਾਂ ਕਰਦੀਆਂ ਹੀ ਹੋ, ਜੇ ਮੈਂ ਅੱਜ ਪੁੱਛ ਲਿਆ ਤਾਂ ਤੂੰ ਇੰਨਾ ਹੈਰਾਨ ਹੋ ਕੇ ਕਿਉਂ ਵੇਖ ਰਹੀ ਆ?
ਮੈਂ ਕਿਹਾ, ਮੈਂ ਤਾਂ ਇਸ ਬਾਰੇ ਕਦੇ ਸੋਚਿਆ ਵੀ ਨਹੀਂ। ਤਾਂ ਚਾਚੀ ਮੈਨੂੰ ਕਹਿਣ ਲੱਗੀ, ਇਹੀ ਤਾਂ ਉਮਰ ਹੁੰਦੀ ਆ ਜਿਸ ਵਿੱਚ ਆਪਾਂ ਬੁਆਏਫਰੈਂਡ ਬਣਾਉਂਦੇ ਆ। ਮੈਂ ਕਿਹਾ, ਮੈਨੂੰ ਤਾਂ ਘਰਦਿਆਂ ਤੋਂ ਇੰਨਾ ਡਰ ਲੱਗਦਾ। ਤੇ ਚਾਚੀ ਕਹਿੰਦੀ, ਇਹ ਉਮਰ ਵਾਪਸ ਥੋੜ੍ਹੀ ਆਉਣੀ। ਚਾਚੀ ਪਤਾ ਨਹੀਂ ਕਿਉਂ ਮੈਨੂੰ ਪੁੱਠੀਆਂ ਜਿਹੀਆਂ ਗੱਲਾਂ ਸਿਖਾ ਰਹੀ ਸੀ। ਚਾਚੀ ਮੇਰੇ ਨਾਲ ਕੁਝ ਜ਼ਿਆਦਾ ਹੀ ਫਰੈਂਕ ਹੋ ਰਹੀ ਸੀ, ਪਰ ਮੈਂ ਚਾਚੀ ਦੀਆਂ ਗੱਲਾਂ 'ਤੇ ਕੋਈ ਜ਼ਿਆਦਾ ਧਿਆਨ ਨਾ ਦਿੱਤਾ, ਕਿਉਂਕਿ ਮੇਰਾ ਫੋਕਸ ਸਿਰਫ ਪੜ੍ਹਨਾ ਸੀ। ਇੱਕ ਦਿਨ ਚਾਚੀ ਦੀ ਰਿਸ਼ਤੇਦਾਰੀ ਵਿੱਚ ਵਿਆਹ ਸੀ। ਜਦੋਂ ਸਾਡੇ ਘਰ ਵਿਆਹ ਦਾ ਕਾਰਡ ਆਇਆ ਤਾਂ ਮੈਨੂੰ ਬੜਾ ਚਾਅ ਚੜ੍ਹਿਆ, ਕਿਉਂਕਿ ਮੈਨੂੰ ਇਹ ਸੀ ਕਿ ਅਸੀਂ ਸਾਰੇ ਵਿਆਹ ਜਾਵਾਂਗੇ। ਪਰ ਮੰਮੀ ਨੇ ਮੈਨੂੰ ਸਮਝਾਇਆ ਕਿ ਇਹ ਤਾਂ ਤੇਰੀ ਚਾਚੀ ਦੇ ਰਿਸ਼ਤੇਦਾਰੀ ਵਿੱਚ ਵਿਆਹ, ਇਸ ਕਰਕੇ ਤੇਰਾ ਚਾਚਾ ਚਾਚੀ ਹੀ ਉੱਥੇ ਜਾਣਗੇ। ਫਿਰ ਮੈਂ ਚਾਚੀ ਨੂੰ ਕਿਹਾ ਕਿ ਤੁਸੀਂ ਮੈਨੂੰ ਵੀ ਨਾਲ ਲੈ ਜਾਇਓ, ਤਾਂ ਚਾਚੀ ਮੰਨ ਗਈ। ਕਹਿੰਦੀ, ਕੋਈ ਗੱਲ ਨਹੀਂ, ਤੂੰ ਸਾਡੇ ਨਾਲ ਵਿਆਹ ਚੱਲੀਂ। ਮੈਂ ਤੇ ਮੇਰਾ ਵੱਡਾ ਭਰਾ ਚਾਚੀ ਨਾਲ ਵਿਆਹ 'ਤੇ ਗਏ। ਜਦੋਂ ਵਿਆਹ 'ਤੇ ਜਾਣ ਲਈ ਮੇਰਾ ਵੱਡਾ ਭਰਾ ਤਿਆਰ ਹੋ ਗਿਆ ਤਾਂ ਚਾਚਾ ਕਹਿਣ ਲੱਗਾ, ਚੱਲ ਕੋਈ ਗੱਲ ਨਹੀਂ, ਤੁਸੀਂ ਤਿੰਨੇ ਜਾ ਆਓ, ਮੈਂ ਉਹੀ ਦੋ ਦਿਨਾਂ ਵਿੱਚ ਕੋਈ ਖੇਤ ਦਾ ਕੰਮ ਕਰਾਂਗਾ। ਕਿਉਂਕਿ ਵਿਆਹ ਚਾਚੀ ਦੀ ਰਿਸ਼ਤੇਦਾਰੀ ਵਿੱਚ ਅੱਗੇ ਦੀ ਅੱਗੇ ਸੀ, ਚਾਚੀ ਦੀ ਕੋਈ ਮੇਨ ਰਿਸ਼ਤੇਦਾਰੀ ਵਿੱਚ ਵਿਆਹ ਨਹੀਂ ਸੀ। ਇਸ ਕਰਕੇ ਚਾਚਾ ਵਿਆਹ 'ਤੇ ਨਹੀਂ ਗਿਆ ਅਤੇ ਅਸੀਂ ਤਿੰਨੋਂ ਜਾਣੇ ਵਿਆਹ 'ਤੇ ਗਏ। ਵਿਆਹ ਮੁੰਡੇ ਦਾ ਸੀ। ਅਸੀਂ ਉੱਥੇ ਬੜਾ ਇੰਜੋਏ ਕੀਤਾ, ਮੈਨੂੰ ਵਿਆਹ 'ਤੇ ਬੜਾ ਮਜ਼ਾ ਆਇਆ। ਉਸ ਦਿਨ ਜਾਗੋ ਸੀ। ਵਿਆਹ ਵਿੱਚ ਮੇਰੀਆਂ ਸਹੇਲੀਆਂ ਬਣ ਗਈਆਂ ਸੀ ਅਤੇ ਉਹਨਾਂ ਨਾਲ ਮੈਂ ਬਹੁਤ ਜ਼ਿਆਦਾ ਨੱਚੀ। ਉਸ ਦਿਨ ਚਾਚਾ ਅਤੇ ਡੈਡੀ ਨਾਲ ਨਹੀਂ ਸੀ, ਇਸ ਕਰਕੇ ਮੈਂ ਖੂਬ ਇੰਜੋਏ ਕੀਤਾ, ਨਹੀਂ ਤਾਂ ਮੈਂ ਉਹਨਾਂ ਤੋਂ ਡਰਦੀ ਨੇ ਕਿੱਥੇ ਨੱਚਣਾ ਸੀ। ਅਗਲੇ ਦਿਨ ਅਸੀਂ ਪੈਲੇਸ ਵਿੱਚ ਵਿਆਹ 'ਤੇ ਗਏ ਅਤੇ ਉੱਥੋਂ ਹੀ ਅਸੀਂ ਸਿੱਧਾ ਘਰ ਨੂੰ ਜਾਣਾ ਸੀ। ਪੈਲੇਸ ਵਿੱਚ ਸਾਰੇ ਨੱਚ ਰਹੇ ਸੀ, ਮੈਂ ਵੀ ਆਪਣੀਆਂ ਸਹੇਲੀਆਂ ਨਾਲ ਨੱਚਣ ਵਿੱਚ ਲੱਗੀ ਹੋਈ ਸੀ। ਜਦੋਂ ਸ਼ਾਮ ਹੋਣ ਲੱਗੀ ਤਾਂ ਮੈਂ ਵੇਖਿਆ ਕਿ ਚਾਚੀ ਪੈਲੇਸ ਵਿੱਚ ਹੈ ਹੀ ਨਹੀਂ ਸੀ। ਮੈਂ ਸਾਰੇ ਪੈਲੇਸ ਵਿੱਚ ਚਾਚੀ ਨੂੰ ਲੱਭਿਆ, ਕਿਉਂਕਿ ਮੈਨੂੰ ਇਹ ਸੀ ਕਿ ਟਾਈਮ ਨਾਲ ਰੋਟੀ ਖਾ ਕੇ ਘਰ ਵਾਪਸ ਚਲੇ ਜਾਈਏ, ਕਿਉਂਕਿ ਸ਼ਾਮ ਹੋਣ ਲੱਗੀ ਸੀ। ਜਦੋਂ ਮੈਨੂੰ ਚਾਚੀ ਕਿਤੇ ਨਾ ਲੱਭੀ ਤਾਂ ਫਿਰ ਮੈਂ ਆਪਣੇ ਭਰਾ ਨੂੰ ਲੱਭਿਆ, ਤਾਂ ਕਿਤੇ ਵੀ ਮੇਰਾ ਭਰਾ ਮੈਨੂੰ ਨਾ ਲੱਭਾ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਉਹ ਦੋਵੇਂ ਜਾਣੇ ਕਿੱਧਰ ਚਲੇ ਗਏ। ਫਿਰ ਅੱਕ ਕੇ ਮੈਂ ਰੋਟੀ ਖਾਣ ਲੱਗ ਪਈ। ਰੋਟੀ ਖਾ ਕੇ ਜਦੋਂ ਮੈਂ ਦੁਬਾਰਾ ਪੈਲੇਸ ਤੋਂ ਬਾਹਰ ਉਹਨਾਂ ਨੂੰ ਵੇਖਣ ਆਈ ਤਾਂ ਮੈਂ ਵੇਖਿਆ ਕਿ ਉਹ ਦੋਵੇਂ ਗੱਡੀ ਵਿੱਚੋਂ ਉਤਰ ਕੇ ਬਾਂਹ ਵਿੱਚ ਬਾਂਹ ਪਾਈ ਆਉਂਦੇ ਸੀ। ਮੈਂ ਵੇਖ ਕੇ ਹੈਰਾਨ ਰਹਿ ਗਈ ਕਿ ਇਹ ਇਸ ਤਰ੍ਹਾਂ ਕਿਉਂ ਤੁਰੇ ਆ ਰਹੇ ਆ। ਚਾਚੀ ਸਭ ਨੂੰ ਇਹ ਸ਼ੋਅ ਕਰ ਰਹੀ ਸੀ ਕਿ ਇਹ ਮੇਰੇ ਘਰ ਵਾਲਾ, ਕਿਉਂਕਿ ਮੇਰੀ ਚਾਚੀ ਦੇ ਕੋਈ ਬੱਚਾ ਨਹੀਂ ਆ ਅਤੇ ਉਹ ਪਤਲੀ ਜਿਹੀ ਸੀ। ਲੱਗਦਾ ਹੀ ਨਹੀਂ ਸੀ ਕਿ ਉਹ ਦੋਵੇਂ ਚਾਚੀ ਭਤੀਜਾ ਨੇ। ਜਦੋਂ ਮੈਂ ਇਸ ਬਾਰੇ ਚਾਚੀ ਨੂੰ ਪੁੱਛਿਆ ਤਾਂ ਚਾਚੀ ਕਹਿਣ ਲੱਗੀ, ਤੂੰ ਕਿਸੇ ਨੂੰ ਨਾ ਦੱਸੀਂ, ਇੱਥੇ ਮੇਰੀਆਂ ਕਈ ਸਹੇਲੀਆਂ ਆਈਆਂ ਹੋਈਆਂ ਨੇ ਅਤੇ ਮੈਂ ਉਹਨਾਂ ਨੂੰ ਇਹੀ ਸ਼ੋਅ ਕੀਤਾ ਕਿ ਇਹ ਮੇਰਾ ਭਤੀਜਾ ਨਹੀਂ ਬਲਕਿ ਮੇਰੇ ਘਰ ਵਾਲਾ। ਹੁਣ ਤੂੰ ਮੇਰੀ ਟੌਰ ਬਣ ਲੈਣ ਦੇ, ਹੋਰ ਨਾ ਕਿਸੇ ਸਾਹਮਣੇ ਤੂੰ ਮੈਨੂੰ ਚਾਚੀ ਕਹਿ ਦੇਵੀਂ। ਮੈਂ ਇਹ ਸੁਣ ਕੇ ਹੱਸਣ ਲੱਗ ਪਈ। ਮੈਂ ਕਿਹਾ, ਇੱਦਾਂ ਤਾਂ ਫਿਰ ਤੁਹਾਡੀ ਉਮਰ ਵਿੱਚ ਬਹੁਤ ਫਰਕ ਆ, ਕੋਈ ਇੰਨਾ ਪਾਗਲ ਤਾਂ ਨਹੀਂ ਹੈ ਕਿ ਕਿਸੇ ਨੂੰ ਪਤਾ ਨਹੀਂ ਲੱਗੂਗਾ, ਨਾਲੇ ਤੁਹਾਡੇ ਰਿਸ਼ਤੇਦਾਰ ਤਾਂ ਚਾਚੇ ਨੂੰ ਜਾਣਦੇ ਹੀ ਆ। ਤਾਂ ਚਾਚੀ ਕਹਿਣ ਲੱਗੀ, ਉਹਨਾਂ ਨੂੰ ਤਾਂ ਚੱਲ ਪਤਾ ਹੀ ਆ ਕਿ ਆਪਣੇ ਭਤੀਜੇ ਦੀ ਬਾਂਹ ਵਿੱਚ ਬਾਂਹ ਪਾਈ ਹੋਈ ਫਿਰਦੀ ਆ।
ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਤਾਂ ਇਹੀ ਸ਼ੋਅ ਹੋਊਗਾ ਕਿ ਇਹ ਮੇਰਾ ਘਰ ਵਾਲਾ। ਤੇ ਚਾਚੀ ਕਹਿੰਦੀ, ਨਾਲੇ ਮੈਂ ਤਾਂ ਇੰਨੀ ਜਵਾਨ ਪਈ ਆ, ਮੈਂ ਕਿਹੜਾ ਬੁੱਢੀ ਲੱਗਦੀ ਆ। ਫਿਰ ਮੈਂ ਚੁੱਪ ਕਰ ਗਈ। ਤਾਂ ਮੇਰਾ ਭਰਾ ਵੀ ਉਸੇ ਤਰ੍ਹਾਂ ਚੁੱਪ ਚਪੀਤਾ ਚਾਚੀ ਦਾ ਹੱਥ ਫੜੀ ਖੜ੍ਹਾ ਸੀ। ਉਹ ਵੀ ਉਹਨੂੰ ਕੁਝ ਨਹੀਂ ਕਹਿ ਰਿਹਾ ਸੀ ਤੇ ਮੈਂ ਇਸ ਗੱਲ 'ਤੇ ਹੈਰਾਨ ਸੀ ਕਿ ਉਹਨਾਂ ਨੂੰ ਸੰਗ ਨਹੀਂ ਲੱਗ ਰਹੀ। ਫਿਰ ਮੈਂ ਵੀ ਚੁੱਪ ਚਪੀਤੇ ਖੜ੍ਹੀ ਰਹੀ। ਇੰਨੇ ਟਾਈਮ ਤੱਕ ਉਹਨਾਂ ਨੇ ਸਾਨੂੰ ਡੱਬੇ ਦੇ ਦਿੱਤੇ ਤੇ ਅਸੀਂ ਘਰ ਵਾਪਸ ਆ ਗਏ। ਤੇ ਘਰ ਵਾਪਸ ਆਉਣ ਤੋਂ ਬਾਅਦ ਮੈਂ ਆਪਣੀ ਪੜ੍ਹਾਈ ਕੀਤੀ। ਅਗਲੇ ਦਿਨ ਮੈਂ ਕਾਲਜ ਜਾਣ ਲਈ ਤਿਆਰ ਹੋ ਰਹੀ ਸੀ ਤਾਂ ਮੈਂ ਵੇਖਿਆ ਕਿ ਮੇਰੀ ਕੋਲਡ ਕਰੀਮ ਮੁੱਕੀ ਪਈ ਸੀ। ਇਸ ਕਰਕੇ ਮੈਂ ਕੋਲਡ ਕਰੀਮ ਲੈਣ ਲਈ ਚਾਚੀ ਦੇ ਕਮਰੇ ਵਿੱਚ ਚਲੀ ਗਈ, ਕਿਉਂਕਿ ਉਹਨੂੰ ਮੇਕਅਪ ਦੇ ਸਮਾਨ ਦਾ ਬੜਾ ਸ਼ੌਂਕ ਸੀ। ਜਦੋਂ ਮੈਂ ਉੱਥੇ ਗਈ ਤਾਂ ਮੈਂ ਵੇਖਿਆ ਕਿ ਮੇਰਾ ਭਰਾ ਉਹਨਾਂ ਦੇ ਬੈੱਡ 'ਤੇ ਬੈਠ ਕੇ ਟੀ ਵੀ ਵੇਖ ਰਿਹਾ ਸੀ ਤੇ ਇੱਕ ਸਾਈਡ ਚਾਚੀ ਵੀ ਪਈ ਹੋਈ ਸੀ। ਮੈਨੂੰ ਇਹ ਵੇਖ ਕੇ ਥੋੜ੍ਹਾ ਅਜੀਬ ਜਿਹਾ ਲੱਗਿਆ, ਪਰ ਮੈਂ ਕੁਝ ਨਾ ਬੋਲੀ। ਤੇ ਇੱਧਰ ਆ ਕੇ ਮੈਂ ਵੇਖਿਆ ਕਿ ਰਸੋਈ ਵਿੱਚ ਮੇਰੀ ਮੰਮੀ ਰੋਟੀ ਬਣਾ ਰਹੀ ਸੀ। ਮੈਂ ਆਪਣੀ ਮੰਮੀ ਨੂੰ ਕਿਹਾ ਕਿ ਚਾਚੀ ਤੁਹਾਡੇ ਨਾਲ ਅੱਜ ਕੰਮ ਕਿਉਂ ਨਹੀਂ ਕਰਾ ਰਹੀ? ਤਾਂ ਮੰਮੀ ਨੇ ਮੈਨੂੰ ਦੱਸਿਆ ਕਿ ਤੇਰੀ ਚਾਚੀ ਦਾ ਲੱਕ ਦੁਖਦਾ ਆ, ਇਸ ਕਰਕੇ ਉਹ ਆਰਾਮ ਕਰ ਰਹੀ ਆ। ਮੈਂ ਕਿਹਾ ਠੀਕ ਆ। ਫਿਰ ਮੈਂ ਆਪਣੀ ਰੋਟੀ ਪਾ ਕੇ ਚਾਚੀ ਦੇ ਕਮਰੇ ਵਿੱਚ ਹੀ ਲੈ ਗਈ। ਜਦੋਂ ਮੈਂ ਉਹਨਾਂ ਦੇ ਕਮਰੇ ਵਿੱਚ ਗਈ ਤੇ ਮੈਂ ਅਜੀਬ ਜਿਹੀ ਚੀਜ਼ ਵੇਖੀ, ਜਿਹਨੂੰ ਵੇਖ ਕੇ ਮੈਨੂੰ ਸ਼ਰਮ ਜਿਹੀ ਆ ਗਈ। ਮੈਂ ਵੇਖਿਆ ਕਿ ਮੇਰਾ ਭਰਾ ਚਾਚੀ ਦੀ ਟੀ-ਸ਼ਰਟ ਉੱਪਰ ਚੁੱਕ ਕੇ ਉਹਦੇ ਲੱਕ 'ਤੇ ਮਾਲਿਸ਼ ਕਰ ਰਿਹਾ ਸੀ ਤੇ ਮੈਨੂੰ ਵੇਖ ਕੇ ਉਹਨਾਂ ਨੇ ਬਿਲਕੁਲ ਸ਼ਰਮ ਨਾ ਮੰਨੀ, ਉਹ ਉਸੇ ਤਰ੍ਹਾਂ ਮਾਲਿਸ਼ ਕਰੀ ਗਿਆ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਇੱਕ ਮਿੰਟ ਪਹਿਲਾਂ ਮੈਂ ਚਾਚੀ ਕੋਲੋਂ ਗਈ ਹਾਂ ਤੇ ਉਹ ਮੈਨੂੰ ਵੀ ਕਹਿ ਸਕਦੀ ਸੀ ਕਿ ਮਾਲਿਸ਼ ਕਰ ਦੇ, ਕਿਉਂਕਿ ਇਸ ਤਰ੍ਹਾਂ ਅਜੀਬ ਜਿਹਾ ਲੱਗ ਰਿਹਾ ਸੀ, ਕਿਉਂਕਿ ਦੇਖਣ ਵਾਲੇ ਨੂੰ ਇਹ ਗੱਲ ਚੰਗੀ ਨਹੀਂ ਲੱਗਣੀ ਸੀ। ਫਿਰ ਸ਼ਰਮ ਦੇ ਮਾਰੇ ਮੈਂ ਆਪ ਹੀ ਉੱਥੋਂ ਉੱਠ ਕੇ ਬਾਹਰ ਆ ਗਈ। ਜਦੋਂ ਵੀ ਮੈਂ ਵੇਖਦੀ, ਮੇਰਾ ਵੱਡਾ ਭਰਾ ਚਾਚੀ ਦੇ ਕਮਰੇ ਵਿੱਚ ਹੀ ਵੜਿਆ ਰਹਿੰਦਾ ਸੀ। ਮੈਨੂੰ ਉਹਨਾਂ ਉੱਪਰ ਥੋੜ੍ਹਾ ਥੋੜ੍ਹਾ ਸ਼ੱਕ ਜਿਹਾ ਹੋਣ ਲੱਗਾ ਸੀ ਕਿ ਕੋਈ ਗੱਲ ਤਾਂ ਜ਼ਰੂਰ ਆ ਜੋ ਇਹ ਜ਼ਿਆਦਾ ਟਾਈਮ ਇਹਦੇ ਕਮਰੇ ਵਿੱਚ ਹੀ ਰਹਿੰਦਾ ਆ। ਸ਼ਨੀਵਾਰ ਨੂੰ ਮੇਰੀ ਭੈਣ ਤੇ ਜੀਜਾ ਸਾਡੇ ਘਰ ਆ ਗਏ ਤੇ ਉਸ ਟਾਈਮ ਮੇਰੇ ਡੈਡੀ ਤੇ ਚਾਚਾ ਜੀ ਖੇਤ ਸੀ। ਮੇਰਾ ਜੀਜਾ ਜੀ ਮੈਨੂੰ ਪੜ੍ਹਾਈ ਬਾਰੇ ਪੁੱਛਣ ਲੱਗੇ ਕਿ ਤੇਰੀ ਪੜ੍ਹਾਈ ਕਿਸ ਤਰ੍ਹਾਂ ਚੱਲ ਰਹੀ ਆ? ਤਾਂ ਮੈਂ ਕਿਹਾ ਕਿ ਬਹੁਤ ਵਧੀਆ ਚੱਲ ਰਹੀ ਆ, ਮੈਂ ਤਾਂ ਤੁਹਾਡੀ ਬਦੌਲਤ ਹੁਣ ਪੜ੍ਹ ਜਾਣਾ, ਵੇਖਿਓ ਮੈਂ ਪੜ੍ਹ ਕੇ ਵੱਡੀ ਅਫਸਰ ਲੱਗੂੰਗੀ। ਅਸੀਂ ਇਸ ਤਰ੍ਹਾਂ ਗੱਲਾਂ ਕਰ ਰਹੇ ਸੀ ਤੇ ਮੇਰਾ ਭਰਾ ਸਾਡੇ ਕੋਲ ਬੈਠਾ ਸੀ ਤੇ ਛੋਟਾ ਆਪਣੀ ਪੜ੍ਹਾਈ ਕਰ ਰਿਹਾ ਸੀ। ਜਦੋਂ ਇੱਦਾਂ ਅਸੀਂ ਗੱਲਾਂ ਕਰ ਰਹੇ ਸੀ ਤਾਂ ਮੈਂ ਵੇਖਿਆ ਕਿ ਮੇਰਾ ਵੱਡਾ ਭਰਾ ਥੋੜ੍ਹਾ ਟਾਈਮ ਜੀਜੇ ਕੋਲ ਬੈਠ ਕੇ ਚਾਚੀ ਦੇ ਨਾਲ ਸ਼ਹਿਰ ਦਵਾਈ ਲੈਣ ਚਲਾ ਗਿਆ। ਤਾਂ ਮੈਂ ਮੰਮੀ ਨੂੰ ਦੱਸਿਆ ਕਿ ਜੀਜਾ ਘਰ ਆਇਆ ਤੇ ਵੀਰਾ ਚਾਚੀ ਨੂੰ ਲੈ ਕੇ ਸ਼ਹਿਰ ਦਵਾਈ ਲੈਣ ਚਲਾ ਗਿਆ, ਇੱਦਾਂ ਚੰਗਾ ਲੱਗਦਾ? ਤਾਂ ਮੰਮੀ ਕਹਿਣ ਲੱਗੀ, ਫਿਰ ਕੀ ਹੋਇਆ, ਜਿਹੋ ਜਿਹਾ ਉਹ ਮੇਰਾ ਬੱਚਾ ਉਹੋ ਜਿਹਾ ਉਹਦਾ ਬੱਚਾ, ਜੇ ਉਹ ਮੈਨੂੰ ਮਾਂ ਮੰਨਦਾ ਤਾਂ ਉਹਨੂੰ ਵੀ ਮਾਂ ਹੀ ਮੰਨਦਾ। ਨਾਲੇ ਤੈਨੂੰ ਪਤਾ ਹੀ ਆ ਕਿ ਤੇਰੀ ਚਾਚੀ ਦੇ ਕੋਈ ਜਵਾਕ ਨਹੀਂ ਆ, ਉਹ ਤੁਹਾਨੂੰ ਵੀ ਆਪਣੇ ਜਵਾਕ ਮੰਨਦੀ ਆ। ਹੁਣ ਉਹਦਾ ਧਿਆਨ ਹੋਰ ਕਿਹਨੇ ਰੱਖਣਾ, ਤੁਸੀਂ ਹੀ ਰੱਖਣਾ ਆ।
ਅਗਲੇ ਦਿਨ ਮੇਰੀ ਭੈਣ ਤੇ ਜੀਜਾ ਚਲੇ ਗਏ। ਅਗਲੇ ਦਿਨ ਸ਼ਾਮ ਨੂੰ ਮੈਂ ਕੀ ਵੇਖਿਆ ਕਿ ਚਾਚੇ ਨੇ ਖੇਤ ਪਾਣੀ ਲਗਾਉਣਾ ਸੀ ਤੇ ਚਾਚੇ ਨੇ ਉਸ ਦਿਨ ਘਰ ਨਹੀਂ ਆਉਣਾ ਸੀ ਤੇ ਗਰਮੀਆਂ ਦੇ ਦਿਨ ਸੀ। ਤਾਂ ਮੇਰਾ ਵੱਡਾ ਭਰਾ ਕਹਿਣ ਲੱਗਾ ਕਿ ਅੱਜ ਤਾਂ ਚਾਚੇ ਨੇ ਪਾਣੀ ਲਾਉਣਾ, ਇਸ ਕਰਕੇ ਚਾਚੇ ਦੇ ਕਮਰੇ ਵਿੱਚ ਮੈਂ ਪਊਂਗਾ ਕਿਉਂਕਿ ਉੱਥੇ ਏਸੀ ਲੱਗਾ ਹੋਇਆ। ਸਾਡੇ ਘਰ ਵਿੱਚ ਸਿਰਫ ਇੱਕ ਏਸੀ ਸੀ ਜੋ ਚਾਚੀ ਦੇ ਕਮਰੇ ਵਿੱਚ ਲੱਗਾ ਹੋਇਆ ਸੀ। ਤਾਂ ਮੰਮੀ ਹੱਸਣ ਲੱਗ ਪਏ, ਕਹਿੰਦੇ ਠੀਕ ਆ, ਤੂੰ ਉਸ ਕਮਰੇ ਵਿੱਚ ਪੈ ਜਾਈਂ। ਪਤਾ ਨਹੀਂ ਕਿਉਂ ਮੇਰੇ ਦਿਲ ਵਿੱਚ ਕੁਝ ਹੋਰ ਹੀ ਚੱਲੀ ਜਾਂਦਾ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਕੋਈ ਗੱਲ ਹੋਵੇ, ਕਿਉਂਕਿ ਮੇਰਾ ਵੱਡਾ ਭਰਾ ਚਾਚੀ ਦੇ ਕਾਫੀ ਨੇੜੇ-ਨੇੜੇ ਰਹਿੰਦਾ ਸੀ। ਉਹ ਜਦੋਂ ਵੀ ਮਾੜਾ ਜਿਹਾ ਕੰਮ ਕਹਿੰਦੀ ਤਾਂ ਮੇਰਾ ਭਰਾ ਭੱਜ ਕੇ ਜਾਂਦਾ ਸੀ, ਜਦਕਿ ਮੇਰੀ ਮੰਮੀ ਨੂੰ ਖੜ੍ਹਾ ਖੜ੍ਹਾ ਹੀ ਜਵਾਬ ਦੇ ਜਾਂਦਾ ਸੀ। ਇਸ ਕਰਕੇ ਮੈਨੂੰ ਉਹਨਾਂ ਦੇ ਰਿਸ਼ਤੇ 'ਤੇ ਸ਼ੱਕ ਹੋਣ ਲੱਗ ਪਿਆ ਸੀ। ਪਰ ਇਹ ਗੱਲ ਮੈਂ ਆਪਣੇ ਦਿਲ ਵਿੱਚ ਹੀ ਰੱਖੀ ਕਿਉਂਕਿ ਮੈਨੂੰ ਇਸ ਬਾਰੇ ਕੋਈ ਪੱਕਾ ਨਹੀਂ ਪਤਾ ਸੀ। ਉਸ ਰਾਤ ਮੈਂ ਸੋਚਿਆ ਕਿ ਅੱਜ ਮੈਂ ਪਤਾ ਲਗਾ ਕੇ ਹੀ ਰਹੂੰਗੀ। ਜਦੋਂ ਮੇਰਾ ਭਰਾ ਤੇ ਚਾਚੀ ਕਮਰੇ ਵਿੱਚ ਜਾ ਕੇ ਸੌਂ ਗਏ ਤਾਂ ਮੈਂ ਕਮਰੇ ਦੇ ਬਾਹਰ ਖੜ੍ਹ ਕੇ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ, ਪਰ ਮੈਨੂੰ ਕੁਝ ਨਹੀਂ ਸੁਣ ਰਿਹਾ ਸੀ। ਫਿਰ ਮੈਂ ਵੇਖਿਆ ਕਿ ਉਹਨਾਂ ਦੇ ਕਮਰੇ ਦੀ ਬਾਰੀ ਜੋ ਕਿ ਉਹਨਾਂ ਤੋਂ ਗਲਤੀ ਨਾਲ ਥੋੜ੍ਹੀ ਜਿਹੀ ਖੁੱਲ੍ਹੀ ਰਹਿ ਗਈ। ਮੈਂ ਉੱਥੋਂ ਦੀ ਜੋ ਵੇਖਿਆ, ਮੈਂ ਤਾਂ ਦੇਖ ਕੇ ਆਪਣੀਆਂ ਅੱਖਾਂ ਹੀ ਬੰਦ ਕਰ ਗਈ। ਮੈਂ ਵੇਖਿਆ ਕਿ ਟੀ ਵੀ 'ਤੇ ਗੰਦੀ ਜਿਹੀ ਫਿਲਮ ਚੱਲ ਰਹੀ ਸੀ ਅਤੇ ਉਹ ਦੋਵੇਂ ਜਾਣੇ ਵੇਖ ਰਹੇ ਸੀ ਅਤੇ ਮੈਂ ਦੇਖਿਆ ਕਿ ਚਾਚੀ ਮੇਰੇ ਭਰਾ ਦੀ ਗੋਦੀ ਵਿੱਚ ਬੈਠੀ ਸੀ। ਮੈਂ ਤਾਂ ਇਹ ਸਭ ਵੇਖ ਕੇ ਹੈਰਾਨ ਹੀ ਰਹਿ ਗਈ ਕਿਉਂਕਿ ਜੋ ਮੈਂ ਸੋਚ ਰਹੀ ਸੀ ਇਹ ਤਾਂ ਉਹੀ ਕੁਝ ਨਿਕਲਿਆ। ਉਹਨਾਂ ਦਾ ਤਾਂ ਆਪਸ ਵਿੱਚ ਗਲਤ ਰਿਸ਼ਤਾ ਆ, ਉਹ ਘਰਦਿਆਂ ਦੀ ਅੱਖਾਂ ਵਿੱਚ ਘੱਟਾ ਪਾ ਰਹੇ ਸੀ। ਤਾਂ ਇਹ ਸਭ ਵੇਖ ਕੇ ਮੈਂ ਫਟਾਫਟ ਆਪਣੇ ਕਮਰੇ ਵਿੱਚ ਆ ਕੇ ਪੈ ਗਈ। ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਮੈਂ ਤਾਂ ਇਹ ਸਭ ਵੇਖ ਕੇ ਸੁੰਨ ਜਿਹੀ ਹੋ ਗਈ ਅਤੇ ਸੋਚ ਰਹੀ ਸੀ ਕਿ ਜੇ ਇਹ ਸਭ ਘਰਦਿਆਂ ਨੂੰ ਦੱਸਾਂਗੀ ਤਾਂ ਉਹਨਾਂ 'ਤੇ ਕੀ ਬੀਤੂਗੀ। ਉਹ ਇੱਕ ਮਾਂ ਪੁੱਤ ਦਾ ਰਿਸ਼ਤਾ ਬਣਾ ਕੇ ਨਾਜਾਇਜ਼ ਫਾਇਦਾ ਲੈ ਰਹੇ ਆ। ਮੈਨੂੰ ਪਤਾ ਉਹ ਰਾਤ ਮੈਂ ਕਿਵੇਂ ਲੰਘਾਈ। ਮੈਂ ਸਾਰੀ ਰਾਤ ਜਾਗਦੀ ਰਹੀ। ਜਦੋਂ ਸਵੇਰੇ ਸਾਰੇ ਉੱਠ ਗਏ ਤਾਂ ਮੈਂ ਦੇਖਿਆ ਕਿ ਚਾਚੀ ਸਾਰਿਆਂ ਤੋਂ ਪਹਿਲਾਂ ਉੱਠ ਕੇ ਘਰ ਦੇ ਕੰਮ ਕਰਨ ਲੱਗ ਗਈ। ਉਹਨੂੰ ਤਾਂ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਆ। ਮੈਂ ਆਪਣੀ ਚਾਚੀ ਨੂੰ ਸਾਈਡ 'ਤੇ ਜਾ ਕੇ ਕਿਹਾ ਕਿ ਮੈਨੂੰ ਸਭ ਕੁਝ ਪਤਾ ਲੱਗ ਚੁੱਕਿਆ। ਉਹ ਕਹਿੰਦੀ, ਕੀ ਪਤਾ ਲੱਗ ਚੁੱਕਿਆ? ਮੈਂ ਕਿਹਾ, ਜੋ ਤੇਰੇ ਤੇ ਮੇਰੇ ਭਰਾ ਵਿੱਚ ਰਿਸ਼ਤਾ, ਤੁਸੀਂ ਦੋਵੇਂ ਜਾਣੇ ਘਰਦਿਆਂ ਦੀਆਂ ਅੱਖਾਂ ਵਿੱਚ ਘੱਟਾ ਪਾ ਰਹੇ ਹੋ, ਪਰ ਮੈਂ ਤੁਹਾਨੂੰ ਰਾਤ ਵੇਖ ਲਿਆ ਸੀ। ਹੁਣ ਮੈਂ ਸਾਰਾ ਕੁਝ ਚਾਚੇ ਨੂੰ ਦੱਸਾਂਗੀ। ਤਾਂ ਮੇਰੀ ਚਾਚੀ ਮੈਨੂੰ ਕਹਿਣ ਲੱਗੀ, ਜੇ ਤੈਨੂੰ ਪਤਾ ਲੱਗ ਹੀ ਗਿਆ ਤਾਂ ਆਪਣਾ ਮੂੰਹ ਬੰਦ ਰੱਖੀਂ, ਨਹੀਂ ਤਾਂ ਤੂੰ ਨਹੀਂ ਜਾਣਦੀ ਮੈਂ ਕੀ ਕਰ ਸਕਦੀ ਹਾਂ। ਮੈਂ ਚਾਚੀ ਨੂੰ ਕਿਹਾ, ਜੋ ਕਰਨਾ ਕਰ ਲਵੋ, ਪਰ ਮੈਂ ਇਸ ਤਰ੍ਹਾਂ ਤੁਹਾਨੂੰ ਆਪਣੇ ਭਰਾ ਦੀ ਜ਼ਿੰਦਗੀ ਖਰਾਬ ਨਹੀਂ ਕਰਨ ਦਿਆਂਗੀ। ਤਾਂ ਚਾਚੀ ਕਹਿਣ ਲੱਗੀ, ਇਹ ਰਿਸ਼ਤਾ ਸਾਡੇ ਦੋਵਾਂ ਦੀ ਰਜ਼ਾਮੰਦੀ ਨਾਲ ਹੀ ਬਣਿਆ ਤੇ ਮੈਂ ਉਹਦੇ ਨਾਲ ਕੋਈ ਧੱਕਾ ਨਹੀਂ ਕੀਤਾ, ਇਸ ਵਿੱਚ ਤੇਰੇ ਭਰਾ ਦੀ ਵੀ ਰਜ਼ਾਮੰਦੀ ਹੀ ਆ। ਤਾਂ ਮੈਂ ਚਾਚੀ ਨੂੰ ਕਿਹਾ ਕਿ ਮੇਰੇ ਭਰਾ ਨੂੰ ਵੀ ਦੱਸ ਦਿਓ ਸਭ, ਮੈਂ ਘਰੇ ਦੱਸਣ ਲੱਗੀ ਹਾਂ। ਤਾਂ ਚਾਚੀ ਡਰ ਗਈ ਤੇ ਮੇਰੀਆਂ ਮਿੰਨਤਾਂ ਕਰਨ ਲੱਗੀ ਤੇ ਕਹਿਣ ਲੱਗੀ, ਅੱਜ ਤੋਂ ਬਾਅਦ ਇੱਦਾਂ ਦੀ ਕੋਈ ਗੱਲ ਨਹੀਂ ਹੋਊਗੀ, ਤੂੰ ਕਿਸੇ ਕੋਲ ਗੱਲ ਨਾ ਕਰੀਂ।
ਮੇਰੀਆਂ ਇੰਨੀ ਕੁ ਜ਼ਿਆਦਾ ਮਿੰਨਤਾਂ ਕਰਨ ਲੱਗ ਪਈ ਕਿ ਮੈਨੂੰ ਤਰਸ ਆ ਗਿਆ। ਮੈਨੂੰ ਕਹਿਣ ਲੱਗੀ, ਜੇ ਤੂੰ ਇਹ ਗੱਲ ਆਪਣੇ ਚਾਚੇ ਨੂੰ ਦੱਸ ਦਿੱਤੀ, ਉਹ ਮੈਨੂੰ ਘਰੋਂ ਕੱਢ ਦੇਊਗਾ। ਮੇਰੇ ਤਾਂ ਪਹਿਲਾਂ ਹੀ ਬੱਚਾ ਨਹੀਂ ਆ ਤੇ ਦੂਜਾ ਤੇਰੇ ਚਾਚੇ ਨੇ ਮੈਨੂੰ ਘਰੋਂ ਬਾਹਰ ਕਰ ਦੇਣਾ ਤੇ ਮੇਰੀ ਜ਼ਿੰਦਗੀ ਬਰਬਾਦ ਹੋ ਜਾਣੀ ਆ, ਇਸ ਕਰਕੇ ਕਿਸੇ ਨੂੰ ਕੁਝ ਨਾ ਦੱਸੀਂ, ਮੈਂ ਇਹ ਗਲਤੀ ਦੁਬਾਰਾ ਕਦੇ ਵੀ ਨਹੀਂ ਕਰੂੰਗੀ। ਮੈਂ ਕਿਹਾ ਠੀਕ ਆ। ਫਿਰ ਇਹ ਗੱਲ ਮੇਰੀ ਚਾਚੀ ਨੇ ਮੇਰੇ ਭਰਾ ਨੂੰ ਦੱਸੀ ਹੋਣੀ ਆ, ਤਾਂ ਮੇਰਾ ਭਰਾ ਮੈਨੂੰ ਕਹਿਣ ਲੱਗਾ, ਚੁੱਪ ਕਰਕੇ ਪੜ੍ਹਨਾ ਪੜ੍ਹੀ ਜਾ, ਮੇਰੀ ਜ਼ਿੰਦਗੀ ਵਿੱਚ ਜ਼ਿਆਦਾ ਦਖਲ ਦੇਣ ਦੀ ਲੋੜ ਨਹੀਂ ਆ। ਤਾਂ ਮੈਂ ਚੁੱਪ ਕਰ ਗਈ। ਉਹ ਕਹਿੰਦਾ, ਜੇ ਮੈਂ ਚਾਹਾਂ ਤਾਂ ਤੈਨੂੰ ਥੋੜ੍ਹੇ ਦਿਨਾਂ ਵਿੱਚ ਹੀ ਘਰੇ ਬਿਠਾ ਸਕਦਾ, ਪਰ ਮੈਂ ਚਾਹੁੰਦਾ ਚੱਲ ਤੂੰ ਪੜ੍ਹਦੀ ਆ ਪੜ੍ਹੀ ਜਾ। ਮੈਂ ਆਪਣੇ ਭਰਾ ਨੂੰ ਕਿਹਾ, ਤੂੰ ਮੈਨੂੰ ਧਮਕੀ ਦੇ ਰਿਹਾ? ਕਹਿੰਦਾ ਨਹੀਂ, ਪਰ ਮੈਂ ਇੱਦਾਂ ਕਰ ਸਕਦਾ, ਇਸ ਕਰਕੇ ਤੈਨੂੰ ਸਮਝਾ ਰਿਹਾ ਕਿ ਤੈਨੂੰ ਸਾਡੀ ਜ਼ਿੰਦਗੀ ਵਿੱਚ ਦਖਲ ਦੇਣ ਦੀ ਕੋਈ ਲੋੜ ਨਹੀਂ ਆ। ਪਤਾ ਨਹੀਂ ਮੇਰੀ ਚਾਚੀ ਨੇ ਮੇਰੇ ਭਰਾ 'ਤੇ ਕੀ ਜਾਦੂ ਕੀਤਾ ਸੀ ਜੋ ਉਹ ਉਹਦੀ ਬੋਲੀ ਬੋਲ ਰਿਹਾ ਸੀ। ਸਮਝ ਨਹੀਂ ਲੱਗ ਰਿਹਾ ਸੀ ਇਹ ਗੱਲ ਦੱਸਾਂ ਤਾਂ ਕਿਹਨੂੰ ਦੱਸਾਂ। ਫਿਰ ਮੈਂ ਇੱਕ ਦਿਨ ਕੀ ਦੇਖਿਆ ਕਿ ਮੇਰੇ ਸਾਹਮਣੇ ਸ਼ਰੇਆਮ ਹੀ ਘਰ ਵਿੱਚ ਇਹ ਕੰਮ ਹੋਣ ਲੱਗ ਗਿਆ। ਉਹ ਦੋਵੇਂ ਮੇਰੇ ਸਾਹਮਣੇ ਰੂਮ ਵਿੱਚ ਚਲੇ ਜਾਂਦੇ ਸੀ। ਕਈ ਵਾਰ ਮੈਂ ਇਕੱਲੀ ਘਰ ਹੁੰਦੀ ਸੀ ਕਿਉਂਕਿ ਡੈਡੀ ਤੇ ਚਾਚਾ ਤਾਂ ਜ਼ਿਆਦਾਤਰ ਖੇਤ ਹੀ ਰਹਿੰਦੇ ਸੀ ਤੇ ਮੰਮੀ ਨੂੰ ਕਈ ਵਾਰ ਕਿਤੇ ਜਾਣਾ ਪੈ ਜਾਂਦਾ ਸੀ ਤੇ ਛੋਟਾ ਭਰਾ ਸਕੂਲ ਗਿਆ ਹੁੰਦਾ ਸੀ। ਜਿਸ ਦਿਨ ਉਹਨੂੰ ਛੁੱਟੀ ਵੀ ਹੁੰਦੀ ਸੀ ਤੇ ਉਹ ਘੱਟ ਹੀ ਘਰ ਰਹਿੰਦਾ ਸੀ, ਉਹ ਆਪਣੇ ਦੋਸਤਾਂ ਨਾਲ ਬਾਹਰ ਖੇਡਦਾ ਰਹਿੰਦਾ ਸੀ ਤੇ ਮੈਂ ਤਾਂ ਹਮੇਸ਼ਾ ਘਰ ਹੀ ਹੁੰਦੀ ਸੀ। ਇਸ ਕਰਕੇ ਉਹ ਦੋਵੇਂ ਜਾਣੇ ਮੇਰੇ ਸਾਹਮਣੇ ਹੀ ਇਹ ਕੁਝ ਕਰਦੇ ਰਹਿੰਦੇ ਸੀ। ਮੇਰਾ ਭਰਾ ਮੇਰੀ ਵੀ ਸ਼ਰਮ ਨਹੀਂ ਮੰਨਦਾ ਸੀ। ਇੱਕ ਦਿਨ ਮੈਂ ਇੱਕ ਸਕੀਮ ਲਗਾਈ। ਮੈਂ ਮੰਮੀ ਨੂੰ ਕਹਿਣ ਲੱਗੀ ਕਿ ਤੁਸੀਂ ਇਕੱਲੇ ਕੰਮ ਵਿੱਚ ਕਿੰਨੇ ਔਖੇ ਹੁੰਦੇ ਹੋ, ਕਿਉਂ ਨਾ ਤੁਸੀਂ ਵੱਡੇ ਵੀਰੇ ਦਾ ਵਿਆਹ ਕਰ ਲਵੋ। ਤਾਂ ਮੰਮੀ ਕਹਿਣ ਲੱਗੀ, ਗੱਲ ਤਾਂ ਤੇਰੀ ਵੀ ਠੀਕ ਆ, ਅਸੀਂ ਤਾਂ ਇਸ ਬਾਰੇ ਕਦੇ ਸੋਚਿਆ ਹੀ ਨਹੀਂ ਆ। ਮੈਂ ਤਾਂ ਕਾਲਜ ਆ ਗਈ ਸੀ, ਮੇਰੇ ਪਿੱਛੋਂ ਮੰਮੀ ਨੇ ਚਾਚੀ ਨਾਲ ਇਹ ਗੱਲ ਕਰੀ ਹੋਣੀ ਆ। ਜਦੋਂ ਮੈਂ ਕਾਲਜ ਤੋਂ ਵਾਪਸ ਗਈ ਤਾਂ ਚਾਚੀ ਬਹੁਤ ਗੁੱਸੇ ਵਿੱਚ ਫਿਰਦੀ ਸੀ ਤੇ ਮੇਰੇ ਵੱਲ ਬੜੇ ਗੁੱਸੇ ਨਾਲ ਵੇਖ ਰਹੀ ਸੀ, ਪਰ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਉਹ ਇਸ ਤਰ੍ਹਾਂ ਕਿਉਂ ਵੇਖ ਰਹੀ ਆ। ਤੇ ਫਿਰ ਮੰਮੀ ਨੇ ਮੈਨੂੰ ਦੱਸਿਆ ਕਿ ਤੇਰੇ ਜਾਣ ਤੋਂ ਬਾਅਦ ਮੈਂ ਤੇਰੀ ਚਾਚੀ ਨਾਲ ਇਸ ਬਾਰੇ ਗੱਲ ਕੀਤੀ ਸੀ ਤੇ ਤੇਰੀ ਚਾਚੀ ਕਹਿਣ ਲੱਗੀ, ਅਜੇ ਅਸੀਂ ਬੱਚੇ ਦਾ ਵੇਖਦੇ ਹਾਂ, ਜੇ ਸਾਡੇ ਬੱਚਾ ਹੋ ਜਾਵੇ ਵਧੀਆ, ਨਹੀਂ ਤਾਂ ਫਿਰ ਇਸ ਤਰ੍ਹਾਂ ਜਵਾਕਾਂ ਦੇ ਵਿਆਹਾਂ ਤੋਂ ਬਾਅਦ ਸਾਡੇ ਬੱਚਾ ਹੁੰਦਾ ਚੰਗਾ ਨਹੀਂ ਲੱਗਣਾ, ਇਸ ਕਰਕੇ ਆਪਾਂ ਅਜੇ ਦੋ ਚਾਰ ਸਾਲ ਵਿਆਹ ਲਈ ਰੁਕ ਜਾਂਦੇ ਹਾਂ। ਮੈਨੂੰ ਪਤਾ ਲੱਗ ਗਿਆ ਚਾਚੀ ਜਾਣਬੁੱਝ ਕੇ ਕਹਿ ਰਹੀ ਆ। ਇੱਕ ਦਿਨ ਰਾਤ ਨੂੰ ਮੈਂ ਬਾਥਰੂਮ ਕਰਨ ਉੱਠੀ ਤਾਂ ਮੈਂ ਵੇਖਿਆ ਕਿ ਮੇਰਾ ਭਰਾ ਚਾਚੀ ਦੇ ਕਮਰੇ ਵੱਲ ਜਾ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਅੱਜ ਤਾਂ ਚਾਚਾ ਘਰ ਆ, ਤਾਂ ਅੱਜ ਹੀ ਉਹਦੇ ਕਮਰੇ ਵਿੱਚ ਕਿਵੇਂ ਜਾ ਰਿਹਾ। ਮੈਂ ਇਹ ਵੇਖ ਕੇ ਹੈਰਾਨ ਰਹਿ ਗਈ ਕਿ ਚਾਚਾ ਬਾਹਰ ਆ ਗਿਆ ਤੇ ਮੇਰਾ ਭਰਾ ਚਾਚੇ ਦੇ ਸਾਹਮਣੇ ਅੰਦਰ ਚਲਾ ਗਿਆ। ਜਦੋਂ ਚਾਚੇ ਨੇ ਮੈਨੂੰ ਵੇਖ ਲਿਆ ਤਾਂ ਚਾਚਾ ਦੂਜੇ ਪਾਸੇ ਮੂੰਹ ਕਰਕੇ ਉੱਥੇ ਖੜ੍ਹ ਗਿਆ। ਤਾਂ ਮੈਂ ਚਾਚੇ ਨੂੰ ਪੁੱਛਿਆ ਕਿ ਇਹ ਸਭ ਕੀ ਆ, ਤਾਂ ਚਾਚਾ ਚੁੱਪ ਰਿਹਾ। ਅਗਲੇ ਦਿਨ ਮੈਂ ਇਹ ਗੱਲ ਆਪਣੀ ਮੰਮੀ ਨੂੰ ਦੱਸੀ ਤੇ ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਆਪ ਇਸ ਗੱਲ 'ਤੇ ਗੌਰ ਕਰਿਓ, ਕਿਉਂਕਿ ਮੈਂ ਇਹ ਗੱਲ ਸਿੱਧਾ ਆਪਣੇ ਚਾਚੇ ਨੂੰ ਨਹੀਂ ਪੁੱਛ ਸਕਦੀ ਸੀ। ਮੰਮੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਮੰਮੀ ਮੈਨੂੰ ਕਹਿਣ ਲੱਗੀ ਕਿ ਜੇ ਇਹ ਗੱਲ ਝੂਠੀ ਹੋਈ ਤਾਂ ਮੈਂ ਤੈਨੂੰ ਨਹੀਂ ਛੱਡਣਾ। ਮੰਮੀ ਨੇ ਇੱਕ ਦਿਨ ਚਾਚੇ ਤੋਂ ਇਹ ਗੱਲ ਪੁੱਛ ਲਈ, ਕਿਉਂਕਿ ਮੰਮੀ ਨੇ ਆਪਣੇ ਅੱਖੀਂ ਮੇਰੇ ਭਰਾ ਨੂੰ ਉਹਨਾਂ ਦੇ ਕਮਰੇ ਵਿੱਚ ਜਾਂਦੇ ਵੇਖ ਲਿਆ ਸੀ ਤੇ ਮੰਮੀ ਨੇ ਇਹ ਗੱਲ ਮੇਰੇ ਡੈਡੀ ਨੂੰ ਵੀ ਦੱਸ ਦਿੱਤੀ। ਡੈਡੀ ਬਹੁਤ ਗੁੱਸੇ ਵਿੱਚ ਆ ਗਿਆ ਤੇ ਡੈਡੀ ਨੇ ਜਦੋਂ ਚਾਚੇ ਨੂੰ ਇਹ ਗੱਲ ਪੁੱਛੀ ਤਾਂ ਚਾਚੇ ਨੇ ਮੰਮੀ ਡੈਡੀ ਨੂੰ ਦੱਸਿਆ ਕਿ ਅਸੀਂ ਡਾਕਟਰ ਕੋਲ ਗਏ ਸੀ ਤੇ ਡਾਕਟਰ ਨੇ ਦੱਸਿਆ ਕਿ ਸਾਡੇ ਬੱਚਾ ਨਹੀਂ ਹੋ ਸਕਦਾ ਕਿਉਂਕਿ ਮੇਰੇ ਵਿੱਚ ਨੁਕਸ ਆ। ਇਸ ਕਰਕੇ ਮੇਰੀ ਘਰਵਾਲੀ ਕਹਿ ਰਹੀ ਸੀ ਕਿ ਮੈਂ ਆਪਣੇ ਪੇਕੇ ਚੱਲੀ ਹਾਂ। ਇਸ ਕਰਕੇ ਮੈਂ ਇਹਨੂੰ ਮਿੰਨਤਾਂ ਕਰਕੇ ਰੱਖਿਆ ਕਿ ਬੱਚਾ ਤਾਂ ਹੋ ਜਾਊਗਾ, ਪਰ ਬੱਚਾ ਤਾਂ ਮੇਰੇ ਭਤੀਜੇ ਦਾ ਹੋਊਗਾ, ਪਰ ਨਾਮ ਮੇਰਾ ਵੱਜੂਗਾ। ਤਾਂ ਡੈਡੀ ਚਾਚੇ ਨੂੰ ਕਹਿਣ ਲੱਗੇ ਕਿ ਘਰ ਵਿੱਚ ਮੇਰੀ ਜਵਾਨ ਕੁੜੀ ਆ ਤੇ ਉਹਨੂੰ ਇਹ ਸਭ ਪਤਾ ਲੱਗ ਗਿਆ, ਕੱਲ੍ਹ ਨੂੰ ਹੁਣ ਉਹਦੇ 'ਤੇ ਕੀ ਅਸਰ ਹੋਊਗਾ। ਡੈਡੀ ਚਾਚੇ ਨੂੰ ਬਹੁਤ ਬੋਲਿਆ ਕਿ ਤੈਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ, ਨਾਲੇ ਜੇ ਤੈਨੂੰ ਬੱਚੇ ਦੀ ਲੋੜ ਸੀ ਇੱਕ ਮੁੰਡਾ ਆਪਣੇ ਨਾਮ ਕਰਵਾ ਲੈਂਦਾ ਜਾਂ ਮੇਰੀ ਧੀ ਆਪਣੇ ਨਾਮ ਕਰਵਾ ਲੈਂਦਾ, ਇਹ ਬੱਚੇ ਵੀ ਤਾਂ ਤੇਰੇ ਹੀ ਸੀ, ਤੂੰ ਇੱਕ ਵਾਰ ਮੇਰੇ ਨਾਲ ਗੱਲ ਤਾਂ ਕਰਦਾ, ਆਪਾਂ ਇਲਾਜ ਕਰਵਾ ਲੈਂਦੇ, ਪਰ ਤੂੰ ਇਹ ਗਲਤ ਤਰੀਕਾ ਅਪਣਾਇਆ। ਪਰ ਚਾਚਾ ਕਹਿ ਰਿਹਾ ਸੀ ਮੈਨੂੰ ਆਪਣਾ ਬੱਚਾ ਚਾਹੀਦਾ ਸੀ। ਡੈਡੀ ਚਾਚੇ ਨੂੰ ਕਹਿਣ ਲੱਗੇ ਤੇਰਾ ਬੱਚਾ ਕਿੱਧਰੋਂ ਹੋ ਗਿਆ, ਉਹ ਤਾਂ ਸਾਡੇ ਮੁੰਡੇ ਦਾ ਬੱਚਾ ਹੋਊਗਾ। ਡੈਡੀ ਕਹਿੰਦੇ ਅੱਜ ਤੱਕ ਜੋ ਘਰ ਵਿੱਚ ਚੱਲਦਾ ਰਿਹਾ ਚੱਲਦਾ ਰਿਹਾ, ਪਰ ਅੱਜ ਤੋਂ ਬਾਅਦ ਮੈਂ ਇਹ ਕੰਮ ਘਰ ਵਿੱਚ ਨਹੀਂ ਚੱਲਣ ਦੇਣਾ। ਤੇ ਮੇਰੇ ਡੈਡੀ ਨੇ ਮੇਰੇ ਵੱਡੇ ਭਰਾ ਦੀ ਵੀ ਬਹੁਤ ਛਿੱਤਰ ਪਰੇਡ ਕੀਤੀ। ਡੈਡੀ ਨੇ ਮੇਰੀ ਚਾਚੀ ਨੂੰ ਵੀ ਬਹੁਤ ਬੋਲਿਆ ਕਿ ਤੂੰ ਮੇਰੇ ਮੁੰਡੇ ਨੂੰ ਆਪਣਾ ਪੁੱਤ ਵੀ ਬਣਾ ਸਕਦੀ ਸੀ, ਪਰ ਤੂੰ ਮੇਰੇ ਭਰਾ ਨੂੰ ਪਾਗਲ ਬਣਾ ਕੇ ਮੇਰੇ ਮੁੰਡੇ ਨਾਲ ਖੇਹ ਖਾਂਦੀ ਰਹੀ, ਤੂੰ ਖੇਹ ਖਾਣ ਦੀ ਮਾਰੀ ਨੇ ਮੇਰੇ ਮੁੰਡੇ ਦਾ ਫਾਇਦਾ ਲਿਆ। ਡੈਡੀ ਨੇ ਮੇਰੇ ਚਾਚਾ ਚਾਚੀ ਨੂੰ ਅੱਡ ਕਰ ਦਿੱਤਾ ਤੇ ਮੇਰੇ ਭਰਾ ਨੂੰ ਵੀ ਕਹਿ ਦਿੱਤਾ ਕਿ ਤੂੰ ਆਪਣਾ ਬਾਹਰਲਾ ਬਣਾ ਲੈ ਤੇ ਇੱਥੋਂ ਚਲਾ ਜਾ। ਇੰਨੇ ਟਾਈਮ ਤੱਕ ਮੇਰੀ ਚਾਚੀ ਪ੍ਰੈਗਨੈਂਟ ਹੋ ਚੁੱਕੀ ਸੀ, ਮੇਰੇ ਭਰਾ ਦੇ ਬੱਚੇ ਦੀ ਮਾਂ ਬਣਨ ਵਾਲੀ ਸੀ। ਬੇਸ਼ੱਕ ਇਹ ਗੱਲ ਪਿੰਡ ਵਿੱਚ ਕਿਸੇ ਨੂੰ ਨਹੀਂ ਪਤਾ ਕਿ ਬੱਚਾ ਕਿਹਦਾ, ਪਰ ਸਾਰੇ ਲੋਕ ਸ਼ੁਕਰ ਕਰ ਰਹੇ ਸੀ ਕਿ ਚੱਲ ਰੱਬ ਨੇ ਇਹਨਾਂ ਦੀ ਇੰਨੇ ਸਾਲਾਂ ਬਾਅਦ ਸੁਣ ਲਈ। ਪਰ ਅਸਲ ਸੱਚਾਈ ਕਿਸੇ ਨੂੰ ਨਹੀਂ ਪਤਾ ਸੀ। ਪਰ ਸਾਨੂੰ ਇਸ ਗੱਲ ਦੀ ਕੋਈ ਖੁਸ਼ੀ ਨਹੀਂ ਸੀ ਕਿਉਂਕਿ ਇਹ ਬੱਚਾ ਗਲਤ ਤਰੀਕੇ ਨਾਲ ਲਿਆ ਗਿਆ ਸੀ ਤੇ ਇਹ ਬਹੁਤ ਬਦਨਾਮੀ ਵਾਲੀ ਗੱਲ ਸੀ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਇਹ ਸੱਚਾਈ ਸਭ ਦੇ ਸਾਹਮਣੇ ਆ ਹੀ ਜਾਣੀ ਸੀ। ਮੇਰੀ ਮੰਮੀ ਤਾਂ ਇਸ ਗੱਲ ਨੂੰ ਬਹੁਤ ਦਿਲ 'ਤੇ ਲੈ ਕੇ ਬੈਠ ਗਈ ਸੀ, ਕਿਉਂਕਿ ਮੰਮੀ ਇਸ ਗੱਲ ਤੋਂ ਬਹੁਤ ਡਰਦੀ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਇਹ ਸੱਚਾਈ ਸਭ ਨੂੰ ਪਤਾ ਲੱਗ ਹੀ ਜਾਣੀ ਆ ਤੇ ਸਾਡੀ ਪਿੰਡ ਵਿੱਚ ਕੋਈ ਇੱਜ਼ਤ ਨਹੀਂ ਰਹਿਣੀ। ਪਰ ਮੇਰੀ ਚਾਚੀ ਬਹੁਤ ਬੇਸ਼ਰਮ ਆ, ਉਹਨੂੰ ਕੋਈ ਸ਼ਰਮ ਨਹੀਂ ਆ। ਉਹਨੇ ਵੀ ਇੱਕ ਵਾਰ ਇਹ ਕੰਮ ਕਰਦੀ ਨੇ ਬਿਲਕੁਲ ਨਹੀਂ ਸੋਚਿਆ। ਹੁਣ ਮੇਰੀ ਚਾਚੀ ਦੇ ਘਰ ਕੁੜੀ ਹੋਈ ਆ। ਬੇਸ਼ੱਕ ਅਸੀਂ ਲੋਕਾਂ ਤੋਂ ਸ਼ਰਮ ਦੇ ਮਾਰੇ ਚਾਚੀ ਨਾਲ ਬੋਲਦੇ ਹਾਂ, ਪਰ ਇਸ ਗੱਲ ਤੋਂ ਬਹੁਤ ਡਰ ਲੱਗਦਾ ਕਿ ਕੱਲ੍ਹ ਨੂੰ ਜਦੋਂ ਮੇਰੇ ਭਰਾ ਦਾ ਵਿਆਹ ਕਰਾਂਗੇ ਤਾਂ ਉਹਦੀ ਘਰਵਾਲੀ ਨੂੰ ਪਤਾ ਲੱਗੂਗਾ ਤਾਂ ਉਹਦੀ ਜ਼ਿੰਦਗੀ ਖਰਾਬ ਹੋ ਜਾਣੀ ਆ, ਮੇਰੇ ਭਰਾ ਦਾ ਘਰ ਖਰਾਬ ਹੋ ਜਾਊਗਾ। ਮੇਰਾ ਭਰਾ ਤਾਂ ਫਿਰ ਵੀ ਨਿਆਣਾ ਹੀ ਗਿਣਿਆ ਜਾਣਾ, ਪਰ ਚਾਚੀ ਤਾਂ ਸਿਆਣੀ ਬਿਆਣੀ ਸੀ। ਬੇਸ਼ੱਕ ਚਾਚਾ ਚਾਚੀ ਨੂੰ ਬੱਚੇ ਦੀ ਖੁਸ਼ੀ ਮਿਲ ਗਈ, ਪਰ ਸਾਡੀ ਨਜ਼ਰ ਵਿੱਚ ਇਹ ਖੁਸ਼ੀ ਬੇਕਾਰ ਆ, ਕਿਉਂਕਿ ਬੇਇੱਜ਼ਤੀ ਨਾਲ ਮਿਲੀ ਖੁਸ਼ੀ ਖੁਸ਼ੀ ਨਹੀਂ ਹੁੰਦੀ। ਜੇ ਸਾਡੀ ਚਾਚੀ ਸਹੀ ਹੁੰਦੀ ਤਾਂ ਉਹ ਸਾਡੇ ਤਿੰਨੇ ਭੈਣ ਭਰਾਵਾਂ ਵਿੱਚੋਂ ਇੱਕ ਬੱਚੇ ਨੂੰ ਗੋਦ ਲੈ ਸਕਦੀ ਸੀ।
ਪਰ ਉਹਨੇ ਗਲਤ ਤਰੀਕਾ ਅਪਣਾਇਆ ਕਿਉਂਕਿ ਉਹਨੂੰ ਜਵਾਨ ਮੁੰਡੇ ਦਾ ਚਸਕਾ ਸੀ, ਕਿਉਂਕਿ ਜੇ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨੂੰ ਇਹ ਗੱਲ ਪਤਾ ਲੱਗ ਗਈ ਤਾਂ ਉਹ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹੂਗੀ ਤੇ ਉਹਦੀ ਧੀ 'ਤੇ ਵੀ ਬਹੁਤ ਬੁਰਾ ਅਸਰ ਪਊਗਾ। ਤੇ ਮੇਰਾ ਚਾਚਾ ਵੀ ਉਹਦੇ ਨਾਲ ਰਲ ਗਿਆ ਜੋ ਗਲਤ ਵਿੱਚ ਉਹਦਾ ਸਾਥ ਦੇਣ ਲੱਗਾ। ਹੁਣ ਮੇਰਾ ਭਰਾ ਵੀ ਇਸ ਗੱਲ ਤੋਂ ਬਹੁਤ ਪਛਤਾ ਰਿਹਾ ਕਿਉਂਕਿ ਉਸ ਟਾਈਮ ਉਹਨੂੰ ਇੰਨਾ ਨਹੀਂ ਪਤਾ ਸੀ, ਪਰ ਅੱਜ ਉਹਨੂੰ ਸਾਰੀ ਸਮਝ ਆ। ਉਸ ਟਾਈਮ ਉਹ ਬਹਿਕ ਗਿਆ ਸੀ, ਪਰ ਇਹ ਪਛਤਾਵਾ ਸਾਰੀ ਜ਼ਿੰਦਗੀ ਉਹਦੇ ਮਨ ਵਿੱਚ ਰਹਿਣਾ, ਕਿਉਂਕਿ ਚਾਚੀ ਤਾਂ ਮਾਵਾਂ ਵਰਗੀ ਹੀ ਹੁੰਦੀ ਆ, ਨਾਲੇ ਉਹਨਾਂ ਦੀ ਉਮਰ ਵਿੱਚ ਵੀ ਬਹੁਤ ਫਰਕ ਸੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।